ਅਗਲੇ ਦਿਨ ਮੈਂ ਮੁੜ ਕੇ ਘਲਾਏ ਆ ਬੱਚੇ ਆਸ਼ਰਮ 'ਚ।
ਹਾਂਜੀ।
ਮੇਰੀ ਤੇ ਘਲਾਏ ਹੋਏ ਨੇ।
ਇਹ ਕਹਿੰਦੇ ਆ ਕਿ ਮੈਂ ਗੁਰਦੁਆਰੇ ਆਈ ਸੀਗੀ, ਤੁਹਾਨੂੰ ਮਿਲਣ ਆਈ ਸੀਗੀ, ਮਿਲ ਕੇ ਗਈ ਆ।
ਗੁਰਦੁਆਰੇ ਤੇ ਕੁਛ ਨਹੀਂ, ਕੋਈ ਗੱਲ ਨਹੀਂ ਹੋਈ ਕਿਸੇ ਨਾਲ, ਇਹਨਾਂ ਲੱਭਿਆ
ਆਈ।
ਮੈਂ ਵੀ ਇੱਥੇ ਵੀ ਜੀ ਸਰਪੰਚ ਸਾਹਿਬ ਨੂੰ ਬੁਲਾਓ ਤੁਸੀਂ ਇੱਥੇ। ਅੱਛਾ, ਠੀਕ ਹੈ ਜੀ। ਹਾਂਜੀ ਬਾਬਾ ਜੀ, ਮੈਨੂੰ ਇਹਨਾਂ ਦੇ ਨਾਂ ਚਾਹੀਦੇ, ਇਹਨਾਂ ਦੇ ਨਾਂ ਦੱਸੋ ਮੈਨੂੰ, ਇਹਨਾਂ ਦੇ ਕੀ ਨਾਮ ਆ, ਬਾਏ ਨੇਮ, ਇਹਨਾਂ ਤੇ ਫਿਰ ਐਕਸ਼ਨ ਕਰਾਉਂਗਾ।
ਬਿਲਕੁਲ, ਬਿਲਕੁਲ।
Okay, okay.
ਨਹੀਂ ਮਾਂ, ਮੇਰੀ ਗੱਲ ਸੁਣ, ਤੇਰੀ ਕਿਸੇ ਬੰਨੇ ਵੀ ਨਹੀਂ ਤੇਰੀ ਸੱਚਾਈ ਹੈਗੀ। ਤੂੰ ਇੱਕ ਤੇ ਕਹਿ ਰਹੀ ਸਾਡੇ ਤੋਂ ਬੱਚੇ ਸਾਂਭੇ ਨਹੀਂ ਜਾਂਦੇ, ਜੇ ਸਾਂਭੇ ਨਹੀਂ ਜਾਂਦੇ ਤੇ ਤੁਸੀਂ ਉੱਥੇ ਦਾਦਕਿਆਂ ਤੋਂ ਕਿਉਂ ਲਿਆਂਦੇ ਜੇ? ਵੇਖ ਲਓ ਮਾਤਾ, ਤੂੰ ਹੋਵੇਂ ਉਹਨਾਂ ਦੀ ਨਾਨੀ ਬੱਚਿਆਂ ਦੀ, ਠੀਕ ਹੈ ਨਾ? ਮੂਲ ਨਾਲੋਂ ਨਾ ਵਿਆਜ ਪਿਆਰਾ ਹੁੰਦਾ ਵਾ। ਤੂੰ ਹੋਵੇਂ ਉਹਨਾਂ ਦੀ ਨਾਨੀ ਤੇ ਤੂੰ ਭੱਜ ਕੇ ਜਾਣਾ ਸੀ ਵੀ ਮੇਰੇ ਬੱਚੇ ਵਿਖਾਓ ਮੈਨੂੰ, ਮੇਰੇ ਬੱਚੇ ਵਿਖਾਓ। ਤੇ ਤੈਨੂੰ ਮੈਂ ਕਿਹਾ ਵੀ ਆ ਮਾਤਾ, ਬੱਚੇ ਤੇਰੇ ਮੇਰੇ ਨਾਲ ਗੱਡੀ 'ਚ, ਤੇ ਤੂੰ ਇੱਕ ਵਾਰੀ ਨਹੀਂ ਕਿਹਾ।
ਸਾਨੂੰ ਵੀ ਇਹ ਗੱਲ ਦਾ ਪਤਾ, ਪਿੰਡ 'ਚ ਅਸੀਂ ਵੀ ਰਹਿੰਦੇ ਆ, ਪਰ ਬੱਚੇ ਤੁਸੀਂ ਗੁਰਦੁਆਰੇ ਦੇ ਦਿੰਦੇ ਜਾਂ ਆਸ਼ਰਮ 'ਚ ਦੇ ਦਿੰਦੇ।
ਮੈਂ ਨਹੀਂ ਨਾ ਗਈ, ਸਾਨੂੰ ਹੁਣ ਕੀ ਪਤਾ, ਇੱਥੋਂ ਸਾਡੇ ਕੋਲ ਚਲੀ ਗਈ ਸੁਲਤਾਨਪੁਰ ਦਾ ਮੇਲਾ ਵੇਖਣ।
ਮਾਤਾ, ਮਾਤਾ ਮੇਰੀਏ, ਤੂੰ ਵੀ ਦੁਨੀਆ ਵੇਖੀ ਆ, ਦੁਨੀਆ ਅਸੀਂ ਵੀ ਵੇਖੀ ਆ, ਤੇ ਤੈਨੂੰ ਕਿਤੇ ਪਤਾ ਹੀ ਨਹੀਂ ਵੀ ਤੇਰੀ ਧੀ ਹੈ ਕਿੱਥੇ ਆ। ਜੇ ਮੈਂ ਪਤਾ ਕਰ ਲਈ ਨਾ, ਤੇ ਫਿਰ ਜਿਵੇਂ ਮੈਂ ਬੱਚਿਆਂ ਦਾ ਐਡਰੈਸ ਪਤਾ ਕਰ ਲਿਆ ਵਾ ਨਾ, ਤੇ ਜੇ ਮੈਂ ਕੁੜੀ ਦਾ ਵੀ ਪਤਾ ਕਰ ਲੈਣਾ ਈ, ਠੀਕ ਹੈ ਨਾ?
ਜੇ ਕਰ ਲੋਗੇ ਤੇ ਲੱਭ ਲਵੋ।
ਕੋਈ ਗੱਲ ਨਹੀਂ ਬਾਬੇ, ਮੈਂ ਇੱਥੇ ਥਾਣੇ ਦੇ ਕੰਪਲੇਂਟ ਕਰਦਾ ਵਾਂ ਵੀ ਇਹਨਾਂ ਨੇ ਬੱਚੇ ਆਪਣੇ ਲਵਾਰਸ ਛੱਡ ਆਏ ਸੀਗੇ, ਠੀਕ ਹੈ ਜੀ, ਤੇ ਉਹ ਜੋ ਕਾਰਵਾਈ ਹੁੰਦੀ ਉਹ ਤੁਹਾਡੇ ਤੇ ਫਿਰ ਉਹ ਕਾਰਵਾਈ ਕਰਨਗੇ ਥਾਣੇ ਵਾਲੇ, ਠੀਕ ਹੈ ਜੀ। ਮੈਂ ਐਡਰੈਸ ਜਿੱਥੇ ਆਪਣੇ ਬੱਚੇ ਲੈ ਕੇ ਆਇਆ, ਉੱਥੇ ਵੀ ਮੈਂ ਪੁਲਿਸ ਥਾਣੇ ਲਿਖਾ ਗਿਆ ਹਾਂ। ਹੁਣ ਉੱਦਾਂ ਦੇ ਅੱਜ ਅਣਜਾਣ ਬੰਦੇ ਲਿਖਾਏ ਵੀ ਅਣਜਾਣ ਬੱਚੇ ਆ, ਠੀਕ ਆ। ਹੁਣ ਤੁਹਾਡਾ ਨਾਂ ਲਿਖਾਊਂਗਾ ਮੈਂ, ਠੀਕ ਆ। ਮੈਂ ਵੀ ਇੱਥੇ ਵੀ ਜੀ ਸਰਪੰਚ ਸਾਹਿਬ ਨੂੰ ਬੁਲਾਓ ਤੁਸੀਂ ਇੱਥੇ। ਅੱਛਾ, ਠੀਕ ਹੈ ਜੀ। ਹਾਂਜੀ ਬਾਬਾ ਜੀ, ਮੈਨੂੰ ਇਹਨਾਂ ਦੇ ਨਾਂ ਚਾਹੀਦੇ, ਇਹਨਾਂ ਦੇ ਨਾਂ ਦੱਸੋ ਮੈਨੂੰ, ਇਹਨਾਂ ਦੇ ਕੀ ਨਾਮ ਆ, ਬਾਏ ਨੇਮ, ਇਹਨਾਂ ਤੇ ਫਿਰ ਐਕਸ਼ਨ ਕਰਾਊਂਗਾ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਜਦੋਂ ਮੈਂ ਮਾਤਾ, ਮੈਂ ਤੁਹਾਡੀ ਲਾਉਣ ਨੂੰ ਤਿਆਰ ਵਾਂ ਤੁਹਾਡੇ।
ਰਸਤੇ ਲਾਉਣ ਦੇ।
ਮਾਤਾ, ਤੂੰ ਆਪਣੀ ਕੁੜੀ ਦੱਸ ਕਿੱਥੇ ਆ?
ਵੀ ਲੰਬਰ ਨਹੀਂ ਸਾਡੇ ਕੋਲ ਹੈਗਾ, ਲੰਬਰ ਆਵੇ ਹੈਗਾ, ਲੱਗਦਾ ਨਹੀਂ ਹੈਗਾ ਸਾਡੇ ਕੋਲ।
ਤੈਨੂੰ ਪਤਾ ਵੀ ਪਤਾ ਹੋਣਾ ਕਿੱਥੇ ਬੈਠੀ, ਕਿੱਥੇ ਨਹੀਂ।
ਲੰਬਰ।
ਕਿ ਬਾਬਾ ਜੀ, ਉਹ ਵੀ
ਆ ਤੂੰ ਉਹੀ ਲੰਬਰ, ਹੋਰ ਸਾਡੇ ਕੋਲ ਲੰਬਰ ਨਹੀਂ, ਸਾਡੇ ਮੋਬਾਈਲ ਸਾ ਵੇਖ ਲੈ ਜੇ ਲੰਬਰ ਵੀ ਕੋਈ।
ਮਾਤਾ, ਆਹ ਵੀਡੀਓ ਮੈਂ ਪਾ ਦਿੱਤੀ ਨਾ, ਤੇ ਅੱਧਾ ਘੰਟਾ ਲੱਗਣਾ ਤੇਰੀ ਕੁੜੀ ਦਾ ਨੰਬਰ ਲੱਭਣ ਲੱਗਿਆਂ ਨੂੰ।
ਮੈਂ ਕੋਈ ਨਹੀਂ ਪਸੰਦ ਪਸੁੰਦ ਕੀਤਾ, ਨਾ ਮੈਂ ਵਿਆਹ ਕਰਾਉਣਾ। ਕਹਿੰਦੀ ਮੇਰੀ ਮਾਂ ਸ਼ਹਿਰ ਮੈਨੂੰ ਮੁੰਡਾ ਵਿਖਾਉਣ ਗਈ। ਮੈਂ ਕਿਹਾ ਮੇਰੇ
ਤੇ ਮੈਂ ਜੇ ਸ਼ਹਿਰ ਨਾ ਗਈ ਹੋਵਾਂ ਫੇਰ?
ਮਾਤਾ, ਤੂੰ ਤੇ ਰੂਬਰੂ ਮੈਨੂੰ ਝੂਠ ਮਾਰੀ ਜਾਂਦੀ ਕਿ ਮੈਂ ਆਸ਼ਰਮ ਵਾਲਿਆਂ ਨੂੰ ਮਿਲ ਕੇ ਆਈ ਉੱਥੇ।
ਤੇਰੀ ਨਨਾਣ।
ਜਵਾਈ ਦਾ ਗਿਆ।
ਆਹ ਫੋਨ ਲਈ 10 ਦੇ ਚ ਨੰਬਰ ਹੋਵੇ।
ਤੇ ਨਨਾਣ।
ਲੈ ਬਾਬਾ, ਮੈਂ ਤੈਨੂੰ ਕੱਢ ਦਿੰਦਾ। ਮੈਂ ਲਾਉਣਾ ਫੋਨ।
ਆਹੋ ਲਾ ਯਾਰ। ਗੁਰਦੁਆਰਾ ਹੈਗਾ ਨੰਬਰ ਗੁਰਦੁਆਰੇ ਦਾ?
ਜੇ ਕੰਤਾ ਨਾ ਗਿਆ ਹੋਇਆ ਫੇਰ?
ਇੰਨਾ ਨਹੀਂ ਪਤਾ ਸਾਨੂੰ, ਉਹਨੇ ਦੱਸਿਆ ਮੈਨੂੰ, ਮਨਜੀਤ ਨੇ ਦੱਸਿਆ।
99 ਲਾ, 99, 99 ਲਾ ਆਪਣਾ।
ਹੋਈ ਹੋਈ ਤੂੰ ਫਿਰ ਲਾ
ਉਹ ਕਹਿੰਦੀ ਨਹੀਂ ਚਾ, ਉਹ ਫੋਨ ਹੀ ਬੰਦ ਕੀਤਾ ਹੁਣ, ਮੈਨੂੰ ਕੀ ਪਤਾ ਤੁਹਾਡੇ ਕੋਲ ਤੇ ਉਹ ਨੰਬਰ ਹੈਗਾ, ਤੁਸੀਂ ਪਾਇਆ ਜਿੱਥੇ।
ਨੰਬਰ ਵੀ ਗਲਤ ਏ। ਨੰਬਰ ਸਹੀ
ਫੋਟੋ ਜਿੱਥੇ ਕਿਤੇ ਆਈ ਹੋਵੇਗੀ, ਨੰਬਰਾਂ ਵੀ ਆਈ ਹੋਵੇਗੀ ਫੇਰ।
ਮੈਂ ਤਾਂ ਉਹ ਵੀਡੀਓ ਮੈਨੂੰ ਹੀ ਪਾਈ ਸੀਗੀ, ਉਹ ਜਿਹੜੀ ਫੋਟੋ ਮੈਨੂੰ ਪਾਈ ਸੀਗੀ।
ਵੀਡੀਓ ਤੇ ਬੈਕ ਕਾਲ ਕੀਤੀ ਸੀ ਤੁਹਾਨੂੰ।
ਆਹ ਤੁਹਾਡੀ ਮੇਰੇ ਨਾਲ ਗੱਲ ਵੀ ਹੋਈ ਸੀਗੀ, ਤੁਸੀਂ ਇਹ ਕਿਹਾ ਕਿ ਬੱਚੇ ਸਾਡੇ ਆ। ਹੈਲੋ।
ਹੈਲੋ।
ਹਾਂਜੀ ਵੀਰੇ, ਕਿਹੜੇ ਪਿੰਡੋਂ ਬੋਲਦੇ ਜੀ?
ਕੇ?
ਕਿੱਥੋਂ ਬੋਲਦੇ ਜੀ?
ਮਾਤਾ, ਆਹ ਤਾਂ ਨੰਬਰ ਹੀ ਗਲਤ ਆ ਤੇਰਾ। ਲੋ, ਇੱਕ ਮਿੰਟ ਮਾਂ, ਇੱਕ ਮਿੰਟ, ਇੱਕ ਮਿੰਟ ਮਾਂ ਮੇਰੀ, ਇੱਕ ਮਿੰਟ ਚੁੱਪ ਕਰ ਜਾਣ। ਹੈਲੋ।
ਹਾਂਜੀ, ਹਾਂਜੀ।
ਹੋਰ ਵੀਰੇ, ਕੀ ਹਾਲ ਆ?
ਵਧੀਆ, ਵਧੀਆ।
ਮੈਂ ਮਰਾਣਿਓ ਬੋਲਦਾ ਆਸ਼ਰਮ ਚੋਂ।
5 ਸਾਲ ਚ ਤੂੰ ਸਾਂਭਿਆ।
ਮੈਂ ਨਾ ਬੱਚਿਆਂ ਨੂੰ ਲੈ ਕੇ ਆਇਆ ਵਾਂ, ਜਿੱਥੋਂ ਬੱਚੇ ਮਤਲਬ ਕਿ ਗਾਇਬ ਹੋਏ ਆ, ਮਤਲਬ ਕਿ ਜਿੱਥੋਂ ਬੱਚਿਆਂ ਨੂੰ ਆਪਣੇ ਕੋਲ ਛੱਡ ਕੇ ਗਏ ਸੀਗੇ, ਠੀਕ ਹੈ ਜੀ?
ਹਾਂ, ਗੁਰਦੁਆਰੇ ਸਾਹਮਣੇ।
ਹਾਂ, ਤੇ ਮੈਂ ਮਾਂ ਨੂੰ ਜਾ ਕੇ ਪੁੱਛਿਆ ਵੀ ਮਾਂ, ਵੀ ਮੈਂ ਨਹੀਂ ਦੱਸਿਆ ਵੀ ਮੈਂ ਕੌਣ ਵਾਂ, ਠੀਕ ਆ। ਮੈਂ ਕਿਹਾ ਮਾਤਾ ਵੀ ਆ ਬੱਚੇ ਆ ਤੁਹਾਡੇ ਦੋਹਤੇ ਆ, ਉਹ ਕਿੱਥੇ ਆ? ਮੈਂ ਉਹਨਾਂ ਦੇ ਬੱਚਿਆਂ ਦਾ ਦਾਦਾ ਵੀ ਨਾਲ ਲੈ ਕੇ ਆਇਆ। ਤੇ ਪੁੱਤ ਅਸੀਂ ਉਹ ਆਸ਼ਰਮ 'ਚ ਛੱਡ ਕੇ ਆਏ ਆ। ਮੈਂ ਕਿੱਥੇ ਆਸ਼ਰਮ? ਉਹ ਇਦਾਂ ਤਰਨ ਤਾਰਨ ਵਾ, ਇਦਾਂ ਉਦਾਂ ਹਨਾ। ਤੇ ਮੈਂ ਕਿਹਾ ਸ਼ਾਇਦ, ਮੈਂ ਕੌਣ ਕੌਣ ਗਿਆ ਸੀ? ਮੈਂ ਗਈ ਆਇਆ ਗਿਆ। ਮੈਂ ਕਿਹਾ ਤੁਸੀਂ ਮਿਲ ਕੇ ਆਏ? ਕਹਿੰਦੇ ਹਾਂ। ਤੇ ਮੈਂ ਕਿਹਾ ਮਾਤਾ, ਮੈਂ ਤਾਂ ਆਸ਼ਰਮ ਵਾਲਾ ਤੇ ਮੈਂ ਬੋਲਦਾ ਵਾਂ, ਕਿਉਂ ਰੱਬ ਨੂੰ ਜਾਣਦੇ ਨਹੀਂ, ਕਿਉਂ ਝੂਠ ਮਾਰਨ ਡਈ ਆ? ਕਹਿੰਦੀ ਨਹੀਂ ਵੀਰੇ, ਅਸੀਂ ਗੁਰਦੁਆਰੇ ਵਾਲਿਆਂ ਨੂੰ ਮਿਲ ਕੇ ਆਏ ਆ।
ਗੁਰਦੁਆਰੇ ਦੇ ਛੱਡ ਕੇ ਬਾਹਰ ਸੜਕ ਤੇ।
ਆ ਕਮੇਟੀ ਵਾਲਾ ਬੋਲਦਾ ਵਾ।
ਆ ਕਮੇਟੀ ਵਾਲਾ ਗੁਰਦੁਆਰੇ।
ਕਰ ਗੱਲ ਨਾ, ਕਿਵੇਂ, ਕਿਹੜੀ ਕਮੇਟੀ ਨੂੰ ਮਿਲ ਕੇ ਆਏ ਜੇ ਤੁਸੀਂ?
ਜਿਹੜੀ ਉੱਥੇ ਰਾਹ ਦੇ ਵਿੱਚ ਹੀ।
ਕਿਹੜੀ ਰਾਹ 'ਚ?
ਜਿੱਥੇ ਥਾਣਾ ਹੈ, ਨਾਲ ਗੁਰਦੁਆਰਾ ਇੱਕ ਵੱਡਾ।
ਇਹਨਾਂ ਨੂੰ ਪਤਾ ਹੋਣਾ।
ਹਾਂਜੀ।
ਕਮੇਟੀ ਦਾ ਮੈਂਬਰ ਬੋਲਦਾ ਵਾਂ, ਤੁਸੀਂ ਬੱਚੇ ਲਾ ਕੇ ਗਏ ਸੜਕ ਦੇ ਉੱਤੇ।
ਨਹੀਂ।
ਆ ਸੁਣਿਓ।
ਅੱਛਾ।
ਹਾਂ, ਰਾਤ ਪੁਲਿਸ ਵੀ ਆਈ ਸੀ, ਪੁਲਿਸ ਵਾਲਿਆਂ ਨੇ ਗੁਰਦੁਆਰੇ ਦੇ ਅੰਦਰ ਬੱਚੇ ਕਰਾਤੇ ਸੀ ਰਾਤ।
ਅੱਛਾ। ਤੇ ਉਹ ਬਾਬਾ, ਜਦੋਂ ਅਸੀਂ ਆਏ ਸੀ ਇੱਥੇ ਤੇ ਤੁਸੀਂ ਸਾਨੂੰ ਕਿਹਾ ਸੀ ਵੀ ਤੁਸੀਂ ਸਾਡੇ ਕੋਲ ਲਿਖਾ ਕੇ ਲੈ ਜਿਓ ਵੀ ਮਤਲਬ ਜੇ ਬੱਚੇ ਹੁਣ ਚਲੇ ਗਏ ਨੇ ਜਿਹੜੇ ਨੇ ਆਸ਼ਰਮ ਚ, ਮੈਂ ਤੁਹਾਨੂੰ ਇਹੀ ਗੱਲ ਕਹੀ ਵੀ ਬੱਚੇ ਮੈਨੂੰ ਮਿਲਾ ਦਿਓ।
ਮਾਤਾ, ਅਗਲੇ ਦਿਨ ਮੈਂ ਮੁੜ ਕੇ ਘਲਾਏ ਆ ਬੱਚੇ ਆਸ਼ਰਮ 'ਚ।
ਹਾਂਜੀ।
ਮੇਰੀ ਤੇ ਘਲਾਏ ਹੋਏ ਨੇ।
ਇਹ ਕਹਿੰਦੇ ਆ ਕਿ ਮੈਂ ਗੁਰਦੁਆਰੇ ਆਈ ਸੀਗੀ, ਤੁਹਾਨੂੰ ਮਿਲਣ ਆਈ ਸੀਗੀ, ਮਿਲ ਕੇ ਗਈ ਆ।
ਗੁਰਦੁਆਰੇ ਤੇ ਕੁਛ ਨਹੀਂ, ਕੋਈ ਗੱਲ ਨਹੀਂ ਹੋਈ ਕਿਸੇ ਨਾਲ, ਇਹਨਾਂ ਲੱਭਿਆ।
ਆਈ ਇਹ ਲੱਜ ਨਹੀਂ ਤੇ ਮੈਂ ਤੁਹਾਡੇ ਨਾਲ ਚੱਲਣੀ ਆ ਗੱਡੀ 'ਚ, ਜਿੱਥੇ ਮੈਂ ਗਈ ਰਹੀ ਆ।
ਮਾਤਾ, ਕਮੇਟੀ ਆ ਉੱਥੇ ਦੀ ਗੁਰਦੁਆਰੇ ਦੀ, ਠੀਕ ਹੈ ਜੀ। ਬਾਬੇ, ਦੂਜਾ
ਆਣ ਕੇ ਨਾ, ਸਿਆਣੇ ਬਿਆਣੇ ਬੰਦੇ ਆ, ਚੰਗੇ ਭਲੇ ਆ, ਬਾਬੇ ਆ, ਐਵੇਂ ਆਣ ਕੇ ਕੋਈ ਝੂਠ ਨਾ ਮਾਰੀ।
ਹਾਂ।
ਸੱਚ ਬੋਲੀ ਜੇ, ਸੱਚ ਵਾਲੀ ਗੱਲ ਕਰੀ ਆਣ ਕੇ।
ਹਾਂ।
ਆ ਜਾ, ਆ ਜਾ।
ਗਈ ਰਹੀ ਆ।
ਕੀ ਪਤਾ ਕਿਹੜੇ ਗੁਰਦੁਆਰੇ ਗਈ ਮਾਤਾ ਤੂੰ, ਠੀਕ ਆ। ਜਿਹੜਾ ਨੰਬਰ ਤੂੰ ਦੇ ਰਹੀ ਉੱਤੇ ਲਿਖਿਆ ਵੀਰ, ਉਹ ਤੇ ਕੋਈ ਹਿੰਦੀ ਬੋਲੀ ਜਾਂਦਾ, ਉਹ ਪਤਾ ਨਹੀਂ ਆਖਣ ਡਿਆ ਮੈਂ ਕੌਣ ਆ, ਮੈਂ ਕੌਣ ਆ। ਠੀਕ ਹੈ ਜੀ।
ਨੰਬਰ ਹੀ ਨਹੀਂ ਸਹੀ।
ਸਾਡੀ ਕਮੇਟੀ ਦਾ ਨੰਬਰ ਨਹੀਂ ਤੈਨੂੰ, ਆਪਣੇ ਕਮੇਟੀ ਦਾ ਨੰਬਰ ਸਾਰੇ ਆਪਣੇ ਕੋਲ ਤੈਨੂੰ ਪਤਾ ਹੈ।
ਮੇਰੇ ਕੋਲ ਤੇ ਹੈਗੇ ਆ, ਮੈਂ ਪਹਿਲਾਂ ਇਹਨਾਂ ਨੂੰ ਛਣਕਾਇਆ ਨਾ ਵੀ ਕਹਿੰਦੀ ਸੀ ਪੁੱਤ ਮੈਂ ਕਮੇਟੀ ਦਾ ਨੰਬਰ ਲੈ ਕੇ ਆਈ, ਕਮੇਟੀ ਨਾਲ ਮੈਂ ਗੱਲ ਕੀਤੀ। ਮੈਂ ਮਾਤਾ ਦੇਖ ਕਿਹੜਾ ਨੰਬਰ ਵਾ, ਠੀਕ ਆ। ਜਦੋਂ ਮੈਂ ਹਾਂ, ਮੈਂ ਇਸ ਟਾਈਮ ਇਹਨਾਂ ਨੂੰ ਕਪੂਰਥਲੇ, ਇਹ ਨਾ ਕਪੂਰਥਲੇ ਦੇ ਲਾਗੇ ਪਿੰਡ ਪੈਂਦਾ ਵਾ, ਬੂਟਾਂ ਪਿੰਡ।
ਇਸ ਟਾਈਮ ਕਿੱਥੇ ਜੇ? ਬੂਟਾ।
ਹਾਂਜੀ।
ਸੁਭਾਨਪੁਰ ਤੋਂ ਨਾਲ।
ਇਹ ਨਾਨਕਾ ਪਿੰਡ ਆ ਬੱਚੇ ਦਾ। ਤੇ ਇਹ ਕੀ ਸੀਗਾ ਕਿ ਦਾਦੇ, ਮਤਲਬ ਕਿ ਪਿਓ ਦਾ ਬੱਚਿਆਂ ਦੀ ਡੈਥ ਹੋ ਗਈ ਸੀਗੀ 4 ਸਾਲ ਪਹਿਲਾਂ, ਠੀਕ ਹੈ ਜੀ। ਤੇ ਮਾਂ ਨੇ ਕੀ ਕੀਤਾ ਕਿ ਥੋੜਾ ਕੁ ਚਿਰ ਉੱਥੇ ਰਹੀ, ਕਦੀ ਆ ਜਾਂਦੀ, ਕਦੀ ਚਲ ਜਾਂਦੀ ਸੀ। ਉਹਨਾਂ ਬਹੁਤ ਸੋਹਣਾ ਘਰ ਬਣਾ ਕੇ ਦਿੱਤਾ। ਅਖੀਰ ਤੇ ਮਾਂ ਨੇ ਕੀਤਾ ਕਿ ਮਾਂ ਪੇਕੇ ਆਣ ਕੇ ਤੇ ਮਾਂ ਬਹਿ ਗਈ ਆ ਹੁਣ ਨਵੇਂ ਥਾਂ।
ਠੀਕ।
ਜਿੱਦਣ ਨਵੇਂ ਥਾਂ ਬਹਿਣਾ ਸੀ, ਇੱਕ ਅੱਧਾ ਦਿਨ ਪਹਿਲਾਂ ਬੱਚਿਆਂ ਨੂੰ ਚੁੱਕਿਆ ਤੇ ਆਪਣੇ ਕੋਲ ਉੱਥੇ ਆਸ਼ਰਮ ਦੇ ਉਹਦੇ ਸਾਹਮਣੇ, ਗੁਰਦੁਆਰੇ ਸਾਹਮਣੇ ਰੋਡ ਤੇ ਛੱਡ ਕੇ ਆ ਗਏ, ਹਨਾ।
ਹਾਂ।
ਤੇ ਮਾਂ, ਜਿਹੜਾ ਬੱਚਿਆਂ ਦਾ ਦਾਦਾ, ਉਹ ਕਹਿੰਦਾ ਵੀ ਸਾਡੇ ਕੋਲੋਂ ਧੱਕੇ ਨਾਲ ਬੱਚੇ ਲੈ ਕੇ ਆਏ।
ਧੱਕੇ ਨਾਲ ਤਾਂ ਨਹੀਂ।
ਠੀਕ ਹੈ ਜੀ। ਮਾਤਾ, ਹਾਂ, ਮੈਂ ਕੋਈ ਗੱਲ ਨਹੀਂ ਵੀਰ ਜੀ, ਤੁਹਾਨੂੰ ਲਾਉਣਾ ਬਾਅਦ ਚ ਫੋਨ ਆਪਦੇ ਫੋਨ ਤੋਂ, ਠੀਕ ਆ?
Okay, okay.
ਨਹੀਂ ਮਾਂ, ਮੇਰੀ ਗੱਲ ਸੁਣ, ਤੇਰੀ ਕਿਸੇ ਬੰਨੇ ਵੀ ਨਹੀਂ ਤੇਰੀ ਸੱਚਾਈ ਹੈਗੀ। ਤੂੰ ਇੱਕ ਤੇ ਕਹਿ ਰਹੀ ਸਾਡੇ ਤੋਂ ਬੱਚੇ ਸਾਂਭੇ ਨਹੀਂ ਜਾਂਦੇ, ਜੇ ਸਾਂਭੇ ਨਹੀਂ ਜਾਂਦੇ ਤੇ ਤੁਸੀਂ ਉੱਥੇ ਦਾਦਕਿਆਂ ਤੋਂ ਕਿਉਂ ਲਿਆਂਦੇ ਜੇ?
ਦਾਦਕਿਆਂ ਇਹਨੂੰ ਚਾਰੇ ਬੰਨੇ ਮਤਲਬ ਦੋਹਾਂ ਸੀ ਕਿ ਬੰਨੇ ਥਾਂ
ਕਾਰਨ ਕੀ ਆ?
ਕੁੜੀ ਰਹਿ ਪੈਂਦੀ, ਬੱਚੇ ਰਹਿ ਪੈਂਦੇ ਆਰਾਮ ਨਾਲ।
ਮਾਤਾ, ਇੱਧਰ ਇੱਕ ਵੀਰ ਜੀ, ਥਾਂ ਥੱਥਾ ਨਹੀਂ ਸੀ ਹੈਗਾ। ਤੁਸੀਂ ਸਰਪੰਚ ਜੇ ਹਨਾ, ਮੇਰਾ ਸਿਰ ਖਪਾਉਣ ਡਿਆ ਮੈਂ ਇਹਨਾਂ ਨਾਲ। ਥਾਂ ਥੱਥਾ ਨਹੀਂ ਸੀ ਹੈਗਾ ਕੁੜੀ ਕੋਲ, ਹਨਾ। ਥਾਂ ਥੱਥਾ ਤੇ ਤਾਂ ਦੀ ਕੁੜੀ ਨੇ ਰੱਖਣਾ ਸੀ ਵੀ ਜੇ ਬੱਚੇ ਪਾਲਣੇ ਹੁੰਦੇ। ਠੀਕ ਹੈ ਜੀ।
ਕਮਰਾ ਹੈਗਾ।
ਕਮਰਾ ਹੈ ਕਿ ਕਹਿੰਦੀ ਵੀ ਕਮਰਾ ਨਹੀਂ ਸੀ ਹੈਗਾ ਕੁੜੀ ਕੋਲ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ। ਜੇ ਤੇ ਬੱਚੇ ਸਾਂਭਣੇ ਹੁੰਦੇ ਤੇ ਕੁੜੀ ਨੂੰ ਮੁਸ਼ਕਲਾਂ ਤੇ ਤਾਂ ਦੀ ਸੀ ਨਾ।
ਬਾਬਾ ਜੀ, 10 ਦਿਨ ਪਹਿਲਾਂ ਉਹਨੇ ਪਾਈ ਉੱਤੇ
ਬੱਚੇ ਤੇ ਰੋਡ ਤੇ ਛੱਡ ਆਈ ਆ। ਮੈਂ ਤੁਹਾਡੇ ਵੱਲੋਂ ਕਰਾਉਣਾ ਇਹਨਾਂ ਤੇ ਕੰਪਲੇਂਟ ਵੀ ਠੀਕ ਆ, ਮੇਰੇ ਪੋਤਰਿਆਂ ਨੂੰ ਇਦਾਂ ਇਹ ਸੜਕ ਤੇ ਛੱਡ ਆਏ ਲਵਾਰਸ ਆ ਗਈ।
ਕੁੜੀ ਨੇ 10,000 ਰੁਪਈਆ ਲਾਇਆ, ਉਹ ਆਂਹਦੀ ਸੀ ਲਾਡੀ ਨੂੰ ਤੂੰ ਮੈਨੂੰ ਪੈਸੇ ਦੇ ਦੇ ਤੇ ਰੱਖ ਲੈ ਤੂੰ। ਅਸੀਂ ਕਿਹਾ ਸੀ ਕਿਉਂ ਰੱਖ ਲਈਏ?
ਮਾਤਾ, ਮੈਂ ਤੇ ਇੱਕੋ ਗੱਲ ਕਹਿੰਦਾ ਸੀ, ਠੀਕ ਆ, ਮੈਂ ਹੁਣ ਅੱਜ ਆਈ ਮੈਂ ਤੇਰੇ ਘਰ, ਤੂੰ ਹੀ ਮਾਫੀ ਮੰਗ ਲੋਗੇ, ਚਲੋ ਗਰੀਬ ਪਰਿਵਾਰ ਵਾ, ਮੈਂ ਧੱਕਾ ਨਹੀਂ ਮੈਂ ਕਰਦਾ ਹਨਾ, ਮਾਫੀ ਮੰਗ ਲੋਗੇ, ਗਲਤੀ ਮੰਨ ਲੋਗੇ, ਠੀਕ ਆ, ਤੇ ਕੁੜੀ ਦਾ ਮੈਨੂੰ ਐਡਰੈਸ ਦੇ ਦੋਗੇ ਤੇ ਤੁਹਾਨੂੰ ਮੈਂ ਛੱਡ ਦੂੰਗਾ।
ਅਸੀਂ ਸਾਰਾ
ਤੇ ਕੁੜੀ ਨਾਲ ਮੈਂ ਆਪੇ ਨਜਿੱਠ ਲੂੰਗਾ। ਨਹੀਂ ਤੇ ਮੈਂ ਸਾਰਿਆਂ ਦੇ, ਕਿਉਂਕਿ ਤੁਸੀਂ ਵੀ ਨਾਲ ਗਏ ਜੇ, ਮੈਂ ਸਾਰਿਆਂ ਤੇ ਪਰਚਾ ਕਰਾਉਣਾ, ਕਿਉਂਕਿ ਬੱਚੇ ਇਸ ਘਰੋਂ ਗਏ ਆ।
ਹੁਣ ਉਹ ਕਹਿੰਦਾ ਵੀ ਮੈਂ ਖਰਚਾ ਵੀ ਦਿਆਂਗਾ।
ਦਾਂ ਦਾ ਸਾਰਾ।
ਆਹੋ।
ਸਾਰਾ ਦਾਂ ਦਾ।
ਕੁੜੀ ਲਿਆ ਦਿਓ ਤੁਹਾਨੂੰ, ਆਪਦੇ ਘਰ ਰਵੇ, ਕਿਤੇ ਘਰੋਂ ਨਹੀਂ ਨਿਕਲਣ ਦੇਣੀ, ਘਰ ਬਹਾ ਕੇ ਜੋ ਮੰਗੇਗੀ ਦੇਵਾਂਗੇ।
ਅੱਲਾ, ਠੀਕ ਹੈ, ਹੋਰ ਕੀ ਚਾਹੀਦਾ?
ਨਹੀਂ ਨਾ, ਉਸ ਟਾਈਮ ਦਿੰਦੇ, ਉਸ ਟਾਈਮ ਤਾਂ ਕਹਿੰਦੇ ਹਨ ਮਾਂ
ਦਿੰਦੇ
ਚਲੋ ਮਾਤਾ, ਜੇ ਨਾ ਦੇਣਾ ਤੁਸੀਂ
ਖਾਏਗੀ ਤੁਹਾਨੂੰ ਹੱਥ ਨਹੀਂ ਜੋੜੇ।
ਮਾਤਾ ਮੇਰੀ ਗੱਲ ਸੁਣ, ਮਾਤਾ ਮੇਰੀ ਗੱਲ ਸੁਣ।
ਇਹ ਦਿਨ ਲਾਡੀ ਨੇ ਕਿਹਾ ਸੀ ਤੇਰੀ ਮਾਂ ਦਾ ਝਾਟਾ ਸੜ ਜਾ ਉਹ।
ਮਾਤਾ ਮੇਰੀ ਗੱਲ ਸੁਣ, ਮਾਤਾ ਮੇਰੀ ਮਾਂ, ਮੇਰੀ ਮਾਂ, ਇੱਧਰ, ਇੱਧਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕੁੜੀ ਨੂੰ ਵਿਆਹ ਕੇ ਘੱਲਿਆ ਸੀ ਨਾ, ਫੇਰੇ ਦੇ ਕੇ ਘੱਲਿਆ ਨਾ?
ਤੇ ਉਹ ਜਦੋਂ ਬੰਦਾ ਮਗਰ ਕੀ ਰਹਿ ਗਿਆ?
ਫੇਰੇ ਦੇ ਕੇ ਘੱਲਿਆ ਸੀ ਨਾ? ਬੰਦਾ ਨਹੀਂ, ਮਗਰ ਕੀ ਰਹਿ ਗਿਆ ਫਿਰ? ਬੱਚੇ ਤੇ ਉੱਥੇ ਛੱਡ ਆਉਂਦੀ।
ਸਾਡਾ ਤਾਂ ਸਾਰਾ ਕੁਝ ਆ ਗਿਆ।
ਜੇ ਆਪ ਨਵੀਂ ਥਾਂ ਖਈ ਖਾਣੀ ਸੀ, ਮੈਨੂੰ ਹੁਣ ਗੁੱਸਾ ਚੜਦਾ ਵਾ, ਬੱਚਿਆਂ ਨੂੰ ਤਾਂ ਉੱਥੇ ਛੱਡ ਆਉਂਦੀ।
ਆਹੋ।
ਬੱਚੇ ਕਿਉਂ ਨਾਲ ਲੈ ਕੇ ਆਂਦੇ ਫਿਰ ਉੱਥੋਂ, ਜੇ ਰੋਡ ਤੇ ਸੜਕ ਤੇ ਛੱਡ ਕੇ ਆਉਣੇ?
ਮੇਰੀਏ ਜਿੰਨੇ
ਮਾਤਾ, ਮੈਂ ਇੰਨੀ ਮੇਰੀ ਉਮਰ ਹੋ ਗਈ, ਮੈਂ ਪਹਿਲੀ ਵਾਰ ਵੇਖਿਆ ਵੀ ਐਦਾਂ ਲੋਕੀ ਇੱਥੋਂ ਤੱਕ ਗਿਰ ਜਾਂਦੇ ਆ।
ਵੀ ਕਰ ਆਇਆ ਜੀ ਲੱਭ
ਲੱਭ ਲਈ ਫਿਰ ਆਪੇ ਉਹਨੇ ਲੱਭ ਲੈਣੀ, ਉਹਨਾਂ ਲੱਭਣੋਂ ਛੱਡਣੀ।
ਮੈਂ ਮਾਤਾ ਜੇ ਤੁਹਾਡਾ ਘਰ ਲੱਭ ਸਕਦਾ ਤੇ ਮੈਂ ਮਾਤਾ ਵੀ ਉਹ ਵੀ ਲੱਭ ਲੈਣੀ। ਤੁਸੀਂ ਆਪ ਦੱਸਣਾ ਥਾਣੇ ਜਾ ਕੇ ਵੀ ਕੁੜੀ ਸਾਡੀ ਇੱਥੇ ਆ।
ਅਸੀਂ ਕਮਰਾ ਵੀ ਪਾ ਕੇ ਦਿੱਤਾ, ਇਹ ਖਰਚਾ ਵੀ ਦਿੰਦੇ ਆ, ਅਸੀਂ ਕੋਈ ਕੱਢ ਕੇ ਥੋੜ੍ਹੇ।
ਆਹੋ, ਕਰ ਗੱਲ।
ਹਾਂ। ਇਹਨਾਂ ਘਰੇ ਵੀਰ ਕੋਈ ਬੰਦਾ ਨਹੀਂ ਹੈਗਾ ਸਿਆਣਾ ਕੋਈ? ਕੋਈ ਸਿਆਣਾ ਬੰਦਾ ਨਹੀਂ ਕਿੱਥੇ? ਉਹ ਕਿੱਥੇ ਆ?
ਇਹਦਾ ਘਰ ਦਾ ਉਹ।